ਸੋ ਐਤਕੀ ਜਦੋਂ ਦੋ ਹਜ਼ਾਰ ਪੱਚੀ ਦਾ ਸਮਾਪਤ ਕਰਕੇ ਅਸੀਂ ਛੱਬੀ ਵਿੱਚ ਪਹੁੰਚਣਾ ਤੇ ਸਾਡਾ ਟਾਰਗੇਟ ਸੀਗਾ ਤੁਰਨ ਦਾ, ਤੇ ਸਾਡਾ ਬਾਰਾਂ ਘੰਟਿਆਂ ਦਾ ਤਾਂ ਸਾਰਿਆਂ ਲਈ ਮਤਲਬ ਸਾਡਾ ਮੈਸੇਜ ਲਾਇਆ ਸੀਗਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਚੌਵੀ ਘੰਟੇ ਟਿਕ ਸਕੀਏ ਜਾਂ ਛੱਬੀ ਘੰਟੇ ਜਾਂ ਅਠਾਈ ਘੰਟੇ ਜਾਂ ਤੀਹ ਘੰਟੇ, ਅਸੀਂ ਕੋਸ਼ਿਸ਼ ਕਰਾਂਗੇ।
ਬਾਈ ਜੀ, ਜਿਵੇਂ ਤੁਸੀਂ ਕਿਹਾ ਕਿ ਪੰਤਾਲੀ ਸਾਲ ਤੋਂ ਬਾਅਦ ਬੰਦਾ ਬੁੜਾ ਹੋਣ ਲੱਗ ਜਾਂਦਾ ਜੇ ਗਰਾਊਂਡਾਂ ਨਾਲ ਨਹੀਂ ਜੁੜਦਾ, ਤੁਹਾਡੀ ਆਪਣੀ ਉਮਰ ਕਿੰਨੀ ਹੈ?
ਮੇਰੀ ਸੱਠ ਸਾਲ ਦੀ ਉਮਰ ਹੋ ਗਈ ਆ, ਸੱਠ ਸਾਲ ਤੋਂ ਵੀ ਇਕਾਹਠ ਸਾਲ ਦੀ ਉਮਰ ਹੋ ਗਈ ਆ। ਮੈਂ ਆਪ ਦੋ ਹਜ਼ਾਰ ਛੱਬੀ ਦੇ ਵਿੱਚ ਇਕਾਹਠ ਸਾਲ ਪੂਰੇ ਕਰਕੇ ਤੇ ਬਾਹਠ ਸਾਲ ਦੇ ਵਿੱਚ ਚਲਿਆ ਜਾਂਦਾ।
ਮੋਗੇ ਜ਼ਿਲ੍ਹੇ ਦੀ ਧਰਤੀ ਪੰਜਾਬ ਦੇ ਕੋਨੇ-ਕੋਨੇ ਵਿੱਚ ਮਸ਼ਹੂਰ ਆ। ਕਿਉਂ ਮਸ਼ਹੂਰ ਆ? ਜਦੋਂ ਵੀ ਕੋਈ ਚੰਗੀ ਲਹਿਰ ਉੱਠਦੀ ਆ, ਚੰਗੀ ਸੋਚ ਉੱਠਦੀ ਆ, ਤਾਂ ਹਮੇਸ਼ਾ ਮੋਗੇ ਜ਼ਿਲ੍ਹੇ ਦੇ ਵਿੱਚੋਂ ਹੀ ਉੱਠਦੀ ਆ। ਪਿਛਲੇ ਦਿਨੀ ਮੋਗਾ ਜ਼ਿਲ੍ਹੇ ਦੇ ਹਲਕਾ ਬਾਘਾ ਪੁਰਾਣਾ ਦੇ ਪਿੰਡ ਘੋਲੀਏ ਦੇ ਵਿੱਚ ਇੱਕ ਮੁਕਾਬਲਾ ਕਰਾਇਆ ਗਿਆ ਸੀ ਵਿਲੱਖਣ ਤਰੀਕੇ ਦਾ, ਵਿਹਲੇ ਰਹਿਣ ਦਾ ਮੁਕਾਬਲਾ। ਉਹ ਵੀ ਮੋਗੇ ਜ਼ਿਲ੍ਹੇ ਦਾ ਜਿਹੜਾ ਪਿੰਡ ਘੋਲੀਆ, ਉਹ ਵੀ ਬੜਾ ਚਰਚਾ ਦੇ ਵਿੱਚ ਰਿਹਾ ਸੀਗਾ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਭਾਗ ਲਿਆ ਸੀ। ਤੇ ਅੱਜ ਅਸੀਂ ਖੜੇ ਆ ਹਲਕਾ ਬਾਘਾ ਪੁਰਾਣਾ ਦੇ ਪਿੰਡ ਰਾਜੇਆਣਾ ਵਿੱਚ, ਜਿੱਥੇ ਕਿ ਇੱਕ ਬਾਹਠ ਸਾਲਾਂ ਦਾ ਵਿਅਕਤੀ ਹਰਭਗਵਾਨ ਸਿੰਘ ਨੌਜਵਾਨਾਂ ਦੀਆਂ ਗੋਰੜੀਆਂ ਲਵਾ ਰਿਹਾ। ਕਿਵੇਂ ਲਵਾ ਰਿਹਾ, ਗੱਲਬਾਤ ਵੀ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਪਿੰਡ ਰਾਜੇਆਣਾ ਤੋਂ, ਜਿੱਥੇ ਕਿ ਹਰਭਗਵਾਨ ਸਿੰਘ ਵੱਲੋਂ ਜਿਹੜਾ ਪਿਛਲੇ ਦਿਨਾਂ ਤੋਂ ਇੱਕ ਕੈਂਪ ਲਗਾਇਆ ਗਿਆ ਨੌਜਵਾਨਾਂ ਨੂੰ ਜਿਹੜੀ ਗਰਾਊਂਡਾਂ ਦੇ ਨਾਲ ਜੋੜਨ ਦੇ ਲਈ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਅੱਜ ਇਕੱਤੀ ਦਸੰਬਰ ਦੀ ਰਾਤ ਨੂੰ ਜਿਹੜਾ ਇੱਕ ਇੱਥੇ ਵਿਲੱਖਣ ਤਰੀਕੇ ਦਾ ਪ੍ਰੋਗਰਾਮ ਚੱਲ ਰਿਹਾ, ਦੁਪਹਿਰ ਬਾਰਾਂ ਵਜੇ ਤੋਂ ਸ਼ੁਰੂ ਹੋਇਆ ਰਨਿੰਗ ਦਾ ਪ੍ਰੋਗਰਾਮ, ਕਿ ਸਾਰੇ ਗਰਾਊਂਡ ਦੀ ਜਿਹੜੀ ਰਨਿੰਗ ਕੀਤੀ ਜਾ ਰਹੀ ਆ ਤੇ ਇਸ ਨੂੰ ਪੂਰਾ ਬਾਰਾਂ ਘੰਟੇ ਚਲਾਇਆ ਜਾਊਗਾ। ਬਾਰਾਂ ਘੰਟੇ ਤੋਂ ਅਠਾਰਾਂ ਘੰਟੇ ਵੀ ਹੋ ਸਕਦਾ ਵਾ, ਬਿਨਾਂ ਰੁਕੇ ਜਿਹੜਾ ਇਸ ਦਾ ਜਿਹੜਾ ਇੱਥੇ ਸਾਰਾ ਨੌਜਵਾਨਾਂ ਨੂੰ ਨਾਲ ਲੈ ਕੇ ਚੱਕਰ ਲਗਾਏ ਜਾ ਰਹੇ ਨੇ ਗਰਾਊਂਡ ਦੇ। ਵੱਡੀ ਗਿਣਤੀ 'ਚ ਨੌਜਵਾਨ ਵੀ ਸ਼ਾਮਲ ਨੇ ਤੇ ਗੱਲਬਾਤ ਕਰਾਂਗੇ ਅਸੀਂ ਉਹਨਾਂ ਦੇ ਨਾਲ, ਕੋਚ ਸਾਹਿਬ ਦੇ ਨਾਲ, ਹਰਭਗਵਾਨ ਸਿੰਘ ਜੀ ਦੇ ਨਾਲ, ਜੋ ਰਾਮੂਵਾਲਾ ਤੋਂ ਨੇ, ਬੜੇ ਮਸ਼ਹੂਰ ਨੇ, ਸਾਰੇ ਜਾਣਦੇ ਹੀ ਹੋ ਤੁਸੀਂ। ਕਰਦੇ ਉਹਨਾਂ ਨਾਲ ਗੱਲਬਾਤ। ਤਾਂ ਸਾਡੇ ਨਾਲ ਕੋਚ ਹਰਭਗਵਾਨ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਲੈਂਦੇ ਹਾਂ ਜਾਣਕਾਰੀ ਇਸ ਪੂਰੇ ਕੈਂਪ ਦੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇੱਥੋਂ ਹੀ ਸ਼ੁਰੂ ਕਰਦੇ ਕਿ ਕੈਂਪ ਕਦੋਂ ਤੋਂ ਚੱਲ ਰਿਹਾ ਜੀ?
ਹਾਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਇਸ ਟੀਵੀ ਨੂੰ ਦੇਖਣ ਵਾਲੇ ਆ, ਦਾਸ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਮੈਂ ਧੰਨਵਾਦ ਕਰਦਾ ਪੱਤਰਕਾਰਾਂ ਦਾ ਜਿਹੜੇ ਰਾਜੇਆਣੇ ਗਰਾਊਂਡ ਦੇ ਵਿੱਚ ਪਹੁੰਚੇ ਆ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਤੇ ਸਾਡੇ ਦ੍ਰਿਸ਼ ਨੂੰ ਸਾਰੇ ਨੂੰ ਤੁਹਾਡੇ ਤੱਕ ਪਹੁੰਚਾਉਣਾ ਹੈ। ਸੋ ਪ੍ਰਮਾਤਮਾ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ। ਦਰਅਸਲ ਇਹ ਇੱਕ ਮਹੀਨੇ ਤੋਂ ਸਾਡਾ ਕੈਂਪ ਚੱਲ ਰਿਹਾ ਸਰਕਲ ਸਟਾਈਲ ਕਬੱਡੀ ਦੀ ਟ੍ਰੇਨਿੰਗ ਦਾ ਤੇ ਫਿਜ਼ੀਕਲ ਦੀ ਫਿਟਨੈਸ ਦਾ ਤੇ ਮਾਨਸਿਕ ਤਿਆਰੀ ਦਾ, ਜਿਹੜੀਆਂ ਕਿ ਸਮਝ ਦੇ ਵਿੱਚ ਕੁਝ ਕੁਰੀਤੀਆਂ ਆ ਜਾਂਦੀਆਂ ਜਾਂ ਸੋਚ ਨੂੰ ਸ਼ੁੱਧਤਾ ਦੇ ਵਿੱਚ ਲਿਆਉਣਾ, ਉਹ ਅਸੀਂ ਮੋਟੀਵੇਸ਼ਨ ਬੱਚਿਆਂ ਨੂੰ ਦਿੰਨੇ ਆ। ਸੋ ਇੱਕ ਮਹੀਨਾ ਹੋ ਗਿਆ ਰੈਗੂਲਰ ਇਸ ਗਰਾਊਂਡ ਦੇ ਵਿੱਚ, ਤੇ ਸਾਨੂੰ ਹਰ ਸਾਲ ਜਿਹੜੇ ਪਿੰਡ ਦੇ ਵਿੱਚ ਸਾਡਾ ਕੈਂਪ ਹੁੰਦਾ ਲਾਸਟ, ਸਾਲ ਦੇ ਲਾਸਟ ਦਾ, ਉਸ ਪਿੰਡ ਦੇ ਵਿੱਚ ਅਸੀਂ ਕੁਛ ਨਾ ਕੁਛ ਗਤੀਵਿਧੀਆਂ ਕਰਦੇ ਹੁੰਦੇ ਹਾਂ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚੋਂ ਜਦੋਂ ਖਤਮ ਕਰਕੇ ਅਸੀਂ ਚੌਵੀ ਚ ਆਏ ਤੇ ਧੱਲੇ ਵਾਲਾ ਗਰਾਊਂਡ ਸੀਗਾ। ਪੱਚੀ ਦੇ ਵਿੱਚ ਕੁਛ ਮੇਰੀ ਪ੍ਰੋਬਲਮ ਆ ਗਈ ਸੀ ਘਰ ਦੇ ਵਿੱਚ, ਸਾਡੇ ਸੀਗੇ ਬਾਪੂ ਜੀ ਹੋਣੀ, ਉਹ ਬਿਮਾਰ ਹੋ ਗਏ ਤੇ ਫਿਰ ਸਾਨੂੰ ਉੱਥੇ ਰਹਿਣਾ ਪਿਆ, ਉਹ ਸਾਡਾ ਮਿਸ ਹੋ ਗਿਆ। ਸੋ ਐਤਕੀ ਜਦੋਂ ਦੋ ਹਜ਼ਾਰ ਪੱਚੀ ਦਾ ਸਮਾਪਤ ਕਰਕੇ ਅਸੀਂ ਛੱਬੀ ਵਿੱਚ ਪਹੁੰਚਣਾ ਤੇ ਸਾਡਾ ਟਾਰਗੇਟ ਸੀਗਾ ਤੁਰਨ ਦਾ, ਤੇ ਸਾਡਾ ਬਾਰਾਂ ਘੰਟਿਆਂ ਦਾ ਤਾਂ ਸਾਰਿਆਂ ਲਈ ਮਤਲਬ ਸਾਡਾ ਮੈਸੇਜ ਲਾਇਆ ਸੀਗਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਚੌਵੀ ਘੰਟੇ ਟਿਕ ਸਕੀਏ ਜਾਂ ਛੱਬੀ ਘੰਟੇ ਜਾਂ ਅਠਾਈ ਘੰਟੇ ਜਾਂ ਤੀਹ ਘੰਟੇ, ਅਸੀਂ ਕੋਸ਼ਿਸ਼ ਕਰਾਂਗੇ। ਸੋ ਪਰਮਾਤਮਾ ਕਰੇ ਵੀ ਅਸੀਂ ਛੱਬੀ ਘੰਟੇ ਟਿਕ ਜਾਈਏ ਜਾਂ ਤੀਹ ਘੰਟੇ ਟਿਕ ਜਾਈਏ। ਸੋ ਸਾਡਾ ਇੱਕ ਮੈਸੇਜ ਹੈ ਸਾਡੇ ਸਾਰੇ ਪੰਜਾਬ ਨੂੰ, ਮੇਰੇ ਰੰਗਲੇ ਪੰਜਾਬ ਨੂੰ, ਕਿ ਸਾਰੇ ਯੂਥ ਨੂੰ ਤੁਰਨਾ ਬਹੁਤ ਚੰਗੀ ਚੀਜ਼ ਹੈ। ਦਾਸ ਨੇ ਜੋ ਕੁਝ ਸਿੱਖਿਆ, ਮੈਂ ਚਾਹੁੰਦਾ ਕਿ ਹਰ ਇਨਸਾਨ ਦਾ ਜਿਹੜਾ ਰੂਟੀਨ ਦਾ ਟਾਈਮ ਆ ਤੁਰਨ ਦਾ, ਉਹ ਵਾਕ ਦਾ ਇੱਕ ਘੰਟਾ ਹੋਣਾ ਚਾਹੀਦਾ, ਕਿਉਂਕਿ ਸਰੀਰਕ ਰੂਪੀ ਗੱਡੀ ਜਿਹੜੀ ਮਹਿੰਗੀ ਹੈ, ਜੇਕਰ ਆਪਾਂ ਨਹੀਂ ਪ੍ਰੈਕਟਿਸ ਕਰਦੇ ਜਾਂ ਨਹੀਂ ਇਹਨੂੰ ਸਾਂਭਦੇ ਤੇ ਇਹ ਫਿਰ ਕੀ ਹੋ ਜਾਂਦਾ, ਚਾਲੀ ਪੰਤਾਲੀ ਸਾਲ ਤੇ ਜਾ ਕੇ ਇਨਸਾਨ ਬੁੱਢਾ ਹੋ ਜਾਂਦਾ। ਸੋ ਪ੍ਰਮਾਤਮਾ ਕਰੇ, ਦਾਸ ਦਾ ਇਹੀ ਮਨੋਰਥ ਹੈ, ਇਹੀ ਮੈਸੇਜ ਹੈ ਕਿ ਮੇਰਾ ਰੰਗਲਾ ਪੰਜਾਬ ਸਾਰਾ ਤੰਦਰੁਸਤ ਰਵੇ, ਤੇ ਜੇਕਰ ਤੰਦਰੁਸਤ ਰਹਿਣਾ ਚਾਹੁੰਦੇ ਆ ਤੇ ਉਹਦੇ ਲਈ ਐਕਸਰਸਾਈਜ਼ ਤੇ ਜਿਹੜਾ ਗਰਾਊਂਡ ਹੈ ਉਹਦੇ ਵਿੱਚ ਤੁਰਨਾ ਬਹੁਤ ਜ਼ਰੂਰੀ ਹੈ।
ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਸਾਲਾਂ ਦੇ ਵਿੱਚ ਵੀ ਤੁਸੀਂ ਜਿਹੜੇ ਅ, ਅਖੀਰ ਤੇ ਸਾਲ ਦੇ ਜਿਹੜੇ ਅ, ਤੁਰਨ ਦਾ ਜਿਹੜਾ ਕਰਦੇ ਹੋ, ਇਸ ਸਾਲ ਜਿਹੜਾ ਤੁਸੀਂ ਇੱਥੇ ਵੀ ਰਾਜੇਆਣੇ ਪਿੰਡ ਦੇ ਵਿੱਚ ਇਹ ਕਰ ਰਹੇ ਹੋ, ਤੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਨੌਜਵਾਨਾਂ ਦੀ ਗਿਣਤੀ ਸੀ ਉਦੋਂ ਵੀ ਇੰਨੀ ਗਿਣਤੀ ਸੀ ਜਿੰਨੇ ਹੁਣ ਨੌ- ਨੌਜਵਾਨਾਂ ਦਾ ਹੜ੍ਹ ਆਇਆ ਹੋਇਆ?
ਦਰਅਸਲ ਗਿਣਤੀ ਤਾਂ ਮੇਰੇ ਕੋਲੇ ਹਰ ਕੈਂਪ ਦੇ ਵਿੱਚ ਹੀ ਸੌ, ਡੇਢ ਸੌ, ਦੋ ਸੌ ਤੱਕ ਚਲੀ ਜਾਂਦੀ ਹੈ, ਕਿਉਂਕਿ ਮੈਂ ਇੱਕੀ ਸਾਲ ਤੋਂ ਇਹ ਜੌਬ ਕਰ ਰਿਹਾ ਕਬੱਡੀ ਟ੍ਰੇਨਿੰਗ ਦੀ। ਅਸੀਂ ਨਾ ਕਬੱਡੀ ਦੀ ਟ੍ਰੇਨਿੰਗ ਦਿੰਨੇ ਆ, ਪਰ ਸਾਡਾ ਜਿਹੜਾ ਅਸਲ ਮਕਸਦ ਹੈ ਉਹ ਮੈਸੇਜ ਇਹ ਦੇਣ ਦਾ ਕਿ ਅਸੀਂ ਮਾਨਸਿਕ ਤਲ ਤੇ ਜ਼ਿਆਦਾ ਸੋਚ ਨੂੰ ਸੁਧਾਰ ਦੇ ਵਿੱਚ ਲਿਆਈਏ। ਜਿਹੜੇ ਪੜ੍ਹਨ ਵਾਲੇ ਬੱਚੇ ਆ ਉਹਨਾਂ ਨੂੰ ਅਸੀਂ ਇਹ ਮੈਸੇਜ ਦਿੰਨੇ ਆ ਕਿ ਤੁਸੀਂ ਸੰਘਰਸ਼ ਕਰੋ, ਕਿਤਾਬਾਂ ਦੇ ਵਿੱਚ ਮਾਸਟਰ ਡਾਕਟਰ ਪਿਆ ਹੈ, ਤੇ ਜਿਹੜੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਪਈ ਹੈ, ਪ੍ਰੈਕਟਿਸ ਕਰਦੇ ਆ ਭਲਵਾਨ ਕਬੱਡੀ ਦੇ ਜਾਂ ਹੋਰ ਕਿਸੇ ਇਵੈਂਟ ਦੇ, ਅਸੀਂ ਉਹਨਾਂ ਨੂੰ ਮੈਸੇਜ ਦਿੰਨੇ ਆ ਕਿ ਗਰਾਊਂਡ ਦੇ ਵਿੱਚ ਹਰ ਚੀਜ਼ ਪਈ ਹੈ, ਤੁਹਾਡਾ ਉਦਮ ਚਾਹੀਦਾ ਚੱਕਣ ਵਾਸਤੇ, ਤੁਹਾਡਾ ਸੰਘਰਸ਼ ਚਾਹੀਦਾ। ਜਿੰਨਾ ਤੁਸੀਂ ਮਾਨਸਿਕ ਪੱਖੋਂ ਵਿਕਸਿਤ ਹੁੰਦੇ ਜਾਓਗੇ ਓਨਾ ਸਰੀਰਕ ਰੂਪੀ ਜਿਹੜਾ ਸੰਘਰਸ਼ ਆ ਉਹ ਵੱਧਦਾ ਜਾਂਦਾ ਹੈ, ਬੰਦਾ ਅੱਕਦਾ ਨਹੀਂ, ਥੱਕਦਾ ਨਹੀਂ। ਇਹ ਮੇਰਾ ਪ੍ਰੈਕਟੀਕਲ ਹੈ। ਮੈਂ ਹੁਣ ਕਦੇ ਕਦੇ ਇਹਨਾਂ ਨੂੰ ਕਹਿਣਾ ਹੁੰਦਾ ਕਿ ਜਿੱਥੋਂ ਤੁਸੀਂ ਚਾਹੋਗੇ ਪ੍ਰੈਕਟਿਸ ਕਰਾਉਣੀ ਜਾਂ ਛਪਾਟੇ ਲਾਉਣੇ ਆ ਜਾਂ ਤੁਰਨਾ ਜਾਂ ਰਨਿੰਗ ਕਰਨੀ ਆ, ਜਿੰਨਾ ਤੁਸੀਂ ਟਾਰਗੇਟ ਮਿੱਥ ਲਓਗੇ, ਮੇਰਾ ਪੱਕਾ ਪਹਿਲਾਂ ਹੀ ਮਿੱਥ ਲਓ। ਜੇ ਤੁਸੀਂ ਅਸੀਂ ਤੁਰਨ ਲਈ ਮਤਲਬ ਬਾਰਾਂ ਘੰਟੇ ਕਿਹਾ ਸੀ ਤੇ ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿਤਾ ਵੀ ਤੁਸੀਂ ਬਾਰਾਂ ਘੰਟੇ ਤੁਰ ਲਓ, ਕੋਈ ਗੱਲ ਨਹੀਂ, ਮੇਰਾ ਸਮਝ ਲਓ ਤੁਰਿਆ ਹੋਇਆ ਪੱਕਾ ਰੱਖ ਲਓ। ਤੇ ਮੈਂ ਹੁਣ ਇਹਨਾਂ ਨੂੰ ਕਹਿੰਦਾ ਵੀ ਮੈਂ ਚੌਵੀ ਘੰਟੇ ਆ ਤੇ ਚੌਵੀ ਘੰਟੇ ਵੀ ਮੇਰਾ ਮਕਸਦ ਹੈ। ਸੋ ਇਸ ਤਰ੍ਹਾਂ ਕਰਕੇ ਅਗਰ ਜੇ ਤੁਸੀਂ ਇਸ ਕਿਰਿਆ ਨੂੰ ਚਾਲੂ ਰੱਖੋਗੇ ਤੇ ਫਿਰ ਜਿਹੜੇ ਨੌਜਵਾਨ ਹੈ ਮਾਨਸਿਕ ਤੌਰ ਤੇ ਮੈਂ ਉਹਨਾਂ ਨੂੰ ਸਮਝਾਉਣਾ, ਉਹ ਸਮਝ ਜਾਂਦੇ ਆ ਤੇ ਮੇਰਾ ਜਿਹੜਾ ਕਿਹਾ ਹੋਇਆ ਲਾਗੂ ਕਰਦੇ ਆ। ਸੋ ਇਸ ਤਰ੍ਹਾਂ ਹਰ ਸਾਲ ਹੀ ਮੇਰੇ ਕੋਲੇ ਜਿਹੜੇ ਨੌਜਵਾਨ ਆ ਉਹ ਬਹੁਤ ਸਾਰੇ ਹੁੰਦੇ ਆ, ਕਿਉਂਕਿ ਸ- ਪੂਰੇ ਦਾ ਪੂਰਾ ਸਾਰਾ ਸਾਲ ਤਿੰਨ ਸੌ ਪੈਂਹਠ ਦਿਨ ਮੇਰੇ ਗਰਾਊਂਡਾਂ ਦੇ ਵਿੱਚ ਕੈਂਪ ਲੱਗਦੇ ਰਹਿੰਦੇ ਆ। ਦਿਨ ਦੇ ਦੋ ਕੈਂਪ ਭੁਗਤਾਉਣਾ, ਕਦੇ ਕਦੇ ਤਿੰਨ ਭੁਗਤਾਉਣਾ, ਤੇ ਮੈਂ ਇੱਕ ਗਰਾਊਂਡ ਦੇ ਵਿੱਚ ਜਾਂਦਾ, ਦੂਜੇ 'ਚ ਜਾਂਦਾ। ਸੋ ਮੇਰਾ ਉਪਦੇਸ਼ ਇਹ, ਮੇਰਾ ਮਕਸਦ ਇਹ ਹੀ ਹੁੰਦਾ ਹੈ ਵੀ ਜਿਹੜਾ ਯੂਥ ਆ, ਆਉਣ ਵਾਲੀ ਨਸਲ ਆਪਣੀ, ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਬਚਾਇਆ ਜਾਵੇ, ਇਹਨਾਂ ਦੇ ਮਨਾਂ 'ਚੋਂ ਅਰਕ ਕੱਢਿਆ ਜਾਵੇ, ਚੀਟਿੰਗ ਕੱਢੀ ਜਾਵੇ, ਆਲਸ ਕੱਢੀ ਜਾਵੇ ਤੇ ਇਹਨਾਂ ਨੂੰ ਮਾਨਸਿਕ ਤਲ ਤੇ ਉੱਚ ਕੋਟੀ ਦੇ ਬਣਾਇਆ ਜਾਵੇ। ਇਹਨਾਂ ਦੇ ਸ਼ਬਦਾਂ ਦੇ ਵਿੱਚ ਜਿਹੜੀ ਬੋਲੀ ਹੈ, ਇਹਨਾਂ ਕੋਲ ਸਟੋਰ ਹੈ, ਉਹਨੂੰ ਸੋਧਿਆ ਜਾਵੇ, ਇਹਨਾਂ ਦੇ ਰੂਟੀਨ ਦੇ ਕੰਮਾਂ ਦੇ ਵਿੱਚ ਉੱਦਮ ਲਿਆਂਦਾ ਜਾਵੇ, ਇਹਨਾਂ 'ਚ ਜੁਗਤ ਲਿਆਂਦੀ ਜਾਵੇ, ਇਹਨਾਂ 'ਚ ਕੋਈ ਸਕਿੱਲ ਲਿਆਂਦਾ ਜਾਵੇ। ਤਾਂ ਮੈਂ ਵਾਰ-ਵਾਰ ਇਹਨਾਂ ਨੂੰ ਇਹੀ ਉਪਦੇਸ਼ ਦਿੰਦਾ।
ਬਾਈ ਜੀ, ਜਿਵੇਂ ਤੁਸੀਂ ਕਿਹਾ ਕਿ ਪੰਤਾਲੀ ਸਾਲ ਤੋਂ ਬਾਅਦ ਬੰਦਾ ਬੁੜਾ ਹੋਣ ਲੱਗ ਜਾਂਦਾ ਜੇ ਗਰਾਊਂਡਾਂ ਨਾਲ ਨਹੀਂ ਜੁੜਦਾ, ਤੁਹਾਡੀ ਆਪਣੀ ਉਮਰ ਕਿੰਨੀ ਹੈ?
ਮੇਰੀ ਸੱਠ ਸਾਲ ਦੀ ਉਮਰ ਹੋ ਗਈ ਆ, ਸੱਠ ਸਾਲ ਤੋਂ ਵੀ ਇਕਾਹਠ ਸਾਲ ਦੀ ਉਮਰ ਹੋ ਗਈ ਆ। ਮੈਂ ਆਪ ਦੋ ਹਜ਼ਾਰ ਛੱਬੀ ਦੇ ਵਿੱਚ ਇਕਾਹਠ ਸਾਲ ਪੂਰੇ ਕਰਕੇ ਤੇ ਬਾਹਠ ਸਾਲ ਦੇ ਵਿੱਚ ਚਲਿਆ ਜਾਂਦਾ। ਦਰਅਸਲ ਕੀ ਆ ਵੀ ਮੇਰਾ ਮਕਸਦ, ਮੈਸੇਜ ਇਹ ਹੀ ਹੈ ਕਿ ਜੇਕਰ ਤੁਸੀਂ ਮਾਨਸਿਕ ਪੱਖੋਂ ਥੋੜ੍ਹੀ ਜਿਹੀ ਪਰਸੈਂਟੇਜ ਚੱਕ ਲਓਗੇ, ਇਸ ਹੈਲਥ ਨੂੰ ਸਮਝ ਲਓਗੇ, ਤੇ ਹੋ ਸਕਦਾ ਵੀ ਤੁਸੀਂ ਬਹੁਤ ਵਧੀਆ ਜੀਵਨ ਆਪਣਾ ਗੁਜ਼ਾਰ ਜਾਓ। ਅਗਰ ਤੁਸੀਂ ਆਲਸ ਦੇ ਵਿੱਚ ਜਿਉਂਦੇ ਆ, ਤੁਸੀਂ ਮੰਨਦੇ ਹੀ ਨਹੀਂ ਗੇ, ਤੇ ਤੁਸੀਂ ਮੰਨ ਲਿਆ ਵੀ ਜੋ ਕਰਨਾ ਕਰ ਹੀ ਦੇਣਾ, ਇਹ ਤਾਂ ਹੋ ਹੀ ਜਾਣਾ, ਤੇ ਫਿਰ ਉਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਤੁਸੀਂ ਜੇਕਰ ਤੁਸੀਂ ਪ੍ਰੈਕਟਿਸ ਨਹੀਂ ਕਰਦੇ ਜਾਂ ਖਾਣੇ ਤੇ ਬੰਦਸ਼ਾਂ ਨਹੀਂ ਲਾਉਂਦੇ, ਜੋ ਆਇਆ ਖਾ ਲਿਆ ਸਾਰਾ ਦਿਨ ਨਹੀਂ ਹੈ ਤੁਹਾਡਾ, ਕਿਉਂਕਿ ਅੱਜ ਟੈਕਨੋਲੋਜੀ ਦਾ ਜ਼ਮਾਨਾ ਹੈ, ਬਹੁਤ ਸਾਰੇ ਅਗਲੇ ਕੰਮ ਨਹੀਂ ਰਹੇ ਘਰਾਂ ਦੇ ਵਿੱਚ, ਤੇ ਫਿਰ ਕੀ ਹੁੰਦਾ ਹੈ, ਫਿਰ ਆਪਾਂ ਦੇਖ ਹੀ ਰਹੇ ਹਾਂ ਵੀ ਚਾਲੀ ਪੰਤਾਲੀ ਸਾਲ ਤੱਕ ਜਾ ਕੇ ਆਪਣੇ ਜਿਹੜੇ ਮਾਸਪੇਸ਼ੀਆਂ ਦੇ ਕੰਮ ਛੱਡਣਾ ਜਾਂ ਪੇਟ ਵਧਣਾ, weight ਵਧਣਾ, ਇਹ ਸੱਚ ਹੈ ਇਸ ਤਰ੍ਹਾਂ।
ਬਾਈ ਜੀ, ਜਿਵੇਂ ਤੁਸੀਂ ਕਿਹਾ ਕਿ ਗਰਾਊਂਡ ਦੇ ਨਾਲ ਜੁੜਨਾ ਜ਼ਰੂਰੀ ਹੈ, ਗਰਾਊਂਡ ਦੇ ਨਾਲ ਸਿਹਤ ਨੂੰ ਫਿੱਟ ਰੱਖਿਆ ਜਾਂਦਾ, ਖਾਣ ਪੀਣ ਦੇ ਵਿੱਚ ਵੀ ਕੁਛ ਇਹੋ ਜਿਹੀ ਚੀਜ਼ ਹੈਗੀ ਜਿਹੜੀ ਆਪਾਂ ਖਾ ਕੇ ਵੀ ਜਿਹੜਾ ਸਿਹਤ ਨੂੰ ਫਿੱਟ ਕਰ ਸਕਦੇ ਹਾਂ?
ਗੱਲਾਂ ਸਾਰੀਆਂ ਹੀ ਆ, ਖਾਣ ਦਾ ਤਿਆਗ ਤਾਂ ਬਹੁਤ ਜ਼ਰੂਰੀ ਹੈ, ਕੰਮ ਦਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਗਰਾਊਂਡ 'ਚ ਨਹੀਂ ਆ ਸਕਦੇ, ਕੰਮ ਆਪਦੀ ਜੌਬ ਨੂੰ ਉਸ ਤਰ੍ਹਾਂ ਬਣਾ ਲਓ, ਘਰ ਨੂੰ ਆਪਣੇ ਨੂੰ ਉਸ ਤਰ੍ਹਾਂ ਬਣਾ ਲਓ, ਆਪਣੇ ਵਿਹੜੇ ਨੂੰ ਸ਼ਿੰਗਾਰ ਲਓ, ਤੁਰਨਾ ਫਿਰਨਾ, ਯਾਨੀ ਕਿ ਦਿਨ ਦੇ ਦੋ ਘੰਟੇ ਪੱਕੇ ਹੈਲਥ ਨੂੰ ਦਿਓ। ਉਹਦੇ ਵਿੱਚ ਖਾਣਾ ਪੀਣਾ ਬੰਦਸ਼ਾਂ ਵੀ ਮੇਰਾ ਰੂਟੀਨ ਦਾ ਖਾਣਾ ਕੀ ਹੋਣਾ ਚਾਹੀਦਾ, ਮੇਰੀ ਏਜ ਕਿੰਨੀ ਹੈ, ਮੇਰੀ ਜਵਾਨੀ ਦੀ ਏਜ ਆ, ਉਹਦੇ ਵਿੱਚ ਮੈਂ ਕੀ ਖਾਧਾ ਹੈ, ਹੁਣ ਮੈਂ ਏਜ ਓਲਡ ਹੋ ਗਿਆ, ਕਿਉਂਕਿ ਹਰ ਪੜਾਅ ਦੀ ਜਿਹੜੀ ਬਚਪਨ ਦੀ ਜਾਂ ਜਵਾਨੀ ਦੀ ਜਾਂ ਓਲਡ ਹੋਣ ਦੀ ਅੱਡੋ ਅੱਡੀ ਖੁਰਾਕ ਹੈ, ਸਮਝਦੇ ਹਨ। ਸੋ ਇਸ ਤਰ੍ਹਾਂ ਕਰ
ਬਾਈ ਜੀ, ਤੁਸੀਂ ਅ, ਪੂਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਮਿਲਦੇ ਰਹਿੰਦੇ ਹੋ, ਇਹੋ ਜਿਹੇ ਕੈਂਪ ਲਗਾਉਂਦੇ ਰਹਿੰਦੇ ਹੋ। ਆਮ ਵੀ ਪੰਜਾਬ ਨੂੰ ਕਿਹਾ ਜਾਂਦਾ ਕਿ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਿਆ ਵਾ, ਤੁਸੀਂ ਪੂਰੇ ਪੰਜਾਬ ਦੇ ਵਿੱਚ ਘੁੰਮੇ ਹੋ, ਕਿਵੇਂ ਦਾ ਲੱਗ ਰਿਹਾ ਕਿ ਨੌਜਵਾਨੀ ਪੀੜ੍ਹੀ ਵਾਕਿਆ ਹੀ ਨਸ਼ਿਆਂ ਦੀ ਦਲਦਲ 'ਚ ਆ ਕਿ ਗਰਾਊਂਡਾਂ ਵੱਲ ਵੀ ਹੈਗੀ?
ਦਰਅਸਲ ਜਿਹੜਾ ਮੇਰਾ ਦ੍ਰਿਸ਼ਟੀਕੋਣ ਆ, ਮੈਂ ਜਿਵੇਂ ਤੁਸੀਂ ਪੱਤਰਕਾਰ ਆ, ਤੁਹਾਡਾ ਹੱਕ ਬਣਦਾ ਇਹ ਚੀਜ਼ਾਂ ਕਰਨ ਦਾ, ਲੱਭਣ ਦਾ ਵੀ ਆਹ ਚੀਜ਼ ਮੈਂ ਪੁੱਛਣੀ ਆ ਜਾਂ ਇਸ ਤਰ੍ਹਾਂ ਕਰਕੇ। ਪਰ ਮੈਂ ਜਿੱਥੇ ਜਿੱਥੇ ਜਾ ਰਿਹਾ, ਮੇਰੇ ਕੋਲੇ ਸੌ ਦੋ ਸੌ ਨੌਜਵਾਨ ਹੁੰਦਾ ਹੈ, ਤੇ ਮੈਨੂੰ ਐਂ ਲੱਗ ਰਿਹਾ ਵੀ ਨਹੀਂ ਯਾਰ, ਐਡੀ ਕੋਈ ਖਾਸ ਗੱਲ ਨਹੀਂ ਗੀ। ਜਿਹੜੇ ਨੌਜਵਾਨ ਨਸ਼ਿਆਂ ਤੇ ਲੱਗ ਵੀ ਗਏ ਆ, ਉਹ ਚਾਹੁੰਦੇ ਨਹੀਂ ਵੀ ਅਸੀਂ ਨਸ਼ਾ ਕਰੀਏ, ਸਾਡਾ ਫਿਊਚਰ ਆ ਜਿਹੜਾ ਉਹ ਗਲਤ ਹੋਵੇ। ਉਹ ਵੀ ਚਾਹੁੰਦੇ ਆ ਸਮਾਜ ਅੰਦਰ ਮੇਰਾ ਰੁਤਬਾ ਹੋਵੇ, ਮੈਂ ਆਗਿਆਕਾਰੀ ਹੋਵਾਂ, ਮੈਂ ਰਿਚ ਮੈਨ ਹੋਵਾਂ, ਮੈਂ ਤੰਦਰੁਸਤ ਹੋਵਾਂ। ਪਰ ਜੇਕਰ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਦੇ ਮਾਹੌਲ ਬਣਾ ਕੇ ਦੇਵਾਂਗੇ, ਉਹਨਾਂ ਨੂੰ ਜਾਗਰਤ ਕਰਾਂਗੇ, ਉਹਨਾਂ ਨੂੰ ਉਤਸ਼ਾਹ ਕਰਾਂਗੇ, ਤੇ ਹੋ ਸਕਦਾ ਫਿਰ ਆਪਾਂ ਉਹ ਚੀਜ਼ ਨੂੰ ਪਕੜ ਦੇ ਵਿੱਚ ਲੈ ਲਈਏ ਤੇ ਆਉਣ ਵਾਲਾ ਸਮਾਂ ਹੈ ਜਿਹੜਾ ਉਹਨਾਂ ਵਿੱਚੋਂ ਵਾਇਰਸ ਕੱਢ ਦਈਏ, ਕਿਉਂਕਿ ਇਨਸਾਨ ਕੀ ਹੈ? ਇਨਸਾਨ ਇੱਕ ਮਾਪਿਆਂ ਦੇ ਜੀਨਸ ਦਾ ਹੈ, ਉਹਦੇ ਮੁੱਢਲੇ ਸੰਸਕਾਰਾਂ ਦੀ ਸੋਚ ਦੀ ਬਣਤਰ ਹੈ। ਅਸਲ ਸਰੀਰਕ ਰੂਪੀ ਜਿਹੜੀ ਖੁਰਾਕ ਆ ਇਹ ਤਾਂ ਨਾਰਮਲ ਹੈ, ਮਨ ਰੂਪੀ ਖੁਰਾਕ ਆ ਜਦੋਂ ਦ੍ਰਿਸ਼ਾਂ ਰਾਹੀਂ ਜਾਂ ਸਾਊਂਡ ਰਾਹੀਂ ਪਹੁੰਚਦਾ ਮਨ, ਤੇ ਜੇਕਰ ਮਨ ਦੇ ਕੰਟਰੋਲ ਕੀਤਾ ਜਾਵੇ, ਮਨ ਦੇ ਦ੍ਰਿਸ਼ ਫਿਲਟਰ ਕੀਤੇ ਜਾਣ, ਮਨ ਦੀ ਸਾਊਂਡ ਫਿਲਟਰ ਕੀਤੀ ਜਾਵੇ, ਤੇ ਫਿਰ ਹੋ ਸਕਦਾ ਹੈ ਆਪਾਂ ਨਸ਼ਾ ਤਾਂ ਕੀ, ਇਨਸਾਨ ਉਹ ਚੀਜ਼ ਨਹੀਂ ਖਾਂਦਾ ਜਿਹੜੀ ਸਰੀਰ ਨੂੰ ਘਾਤਕ ਹੈ, ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈ।
ਬਾਈ ਜੀ, ਅਸੀਂ ਆਪਦੇ ਇਲਾਕੇ ਵੱਲੋਂ, ਪੂਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਸ਼ੁਰੂ ਤੋਂ ਹੀ ਜਿਹੜਾ ਨੌਜਵਾਨੀ ਨੂੰ ਗਰਾਊਂਡਾਂ ਨਾਲ ਜੋੜਦੇ ਹੋ ਤਾਂ ਅੱਗੇ ਵੀ ਜੋੜਦੇ ਰਹੋਗੇ। ਅਸੀਂ ਪੂਰੇ ਇਲਾਕੇ ਵੱਲੋਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
Thank you, thank you, ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਸਾਡੀ ਆਵਾਜ਼ ਦਾ ਮੈਸੇਜ ਦਿੱਤਾ, ਲੋਕਾਂ ਤੱਕ ਪਹੁੰਚਾਉਂਦੇ ਆ। ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਆ। ਮੈਂ ਚਾਹੁੰਦਾ ਪੁੰਨ ਦੋ ਪ੍ਰਕਾਰ ਦਾ ਹੈ, ਮੇਰੀ ਸਮਝ ਚੋਂ ਨਿਕਲੀ ਬੋਲੀ ਤੇ ਮੇਰੇ ਕਰਤੇ ਚੋਂ ਨਿਕਲਿਆ ਕੰਮ। ਜੇ ਮੈਂ ਸਹੀ ਢੰਗ ਦੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਸਮਝਦਾ ਤੇ ਮੈਂ ਬਹੁਤ ਵੱਡਾ ਪੁੰਨ ਕਰਦਾ ਤੇ ਬਹੁਤ ਵੱਡਾ ਸਮਾਜ ਲਈ ਮੈਸੇਜ ਬਣਦਾ, ਉਦਾਹਰਨ ਬਣਦਾ, ਸਮਝਦੇ ਆ ਨਾ। ਅਗਰ ਮੇਰਾ ਕਰਤਾ ਨਹੀਂ ਸਹੀ, ਮੇਰੀ ਬੋਲੀ ਨਹੀਂ ਸਹੀ, ਤੇ ਮੈਂ ਜਿੰਨਾ ਮਰਜ਼ੀ ਜੋ ਮਰਜ਼ੀ ਕਰੀ ਜਾਵਾਂ, ਇਹ ਪੁੰਨ ਦਾ ਕੰਮ ਨਹੀਂ ਗਾ। ਮੈਂ ਕਹਿੰਦਾ ਹੁੰਦਾ ਇਨਸਾਨ ਤੇਰੇ ਬੋਲ ਨਿਕਲੇ ਹੋਏ ਦੂਜੇ ਦੀ ਜ਼ਿੰਦਗੀ ਬਣਾਉਂਦੇ ਆ, ਤੇਰੇ ਬੋਲ ਨਿਕਲੇ ਹੋਏ ਸਮੇਂ ਨੂੰ ਬਦਲਦੇ ਆ, ਤੇਰੇ ਬੋਲ ਨਿਕਲੇ ਹੋਏ ਚੰਗਿਆਈ ਵੱਲ ਲੈ ਕੇ ਜਾਂਦੇ ਆ ਲੋਕਾਂ ਨੂੰ। ਤੇ ਮੈਂ ਚਾਹੁੰਦਾ ਤੂੰ ਬਹੁਤ ਵੱਡਾ ਪੁੰਨ ਕਰਦਾ, ਤੂੰ ਜਾਗਿਆ ਹੋਇਆ ਹੈ, ਤੂੰ ਆਪਦੇ ਕੰਮਾਂ ਤੇ ਬਹੁਤ ਚੜ੍ਹ ਕੇ ਰਹਿਣਾ ਤੇ ਆਪਦੇ ਆਪ ਨੂੰ ਸਵਾਰਦਾ, ਆਪਦੇ ਘਰ ਨੂੰ ਸਵਾਰਦਾ, ਆਪਦੇ ਇਲਾਕੇ ਨੂੰ ਸਵਾਰਦਾ, ਬਹੁਤ ਵੱਡਾ ਪੁੰਨ ਕਰ ਰਿਹਾ।
ਬਹੁਤ ਬਹੁਤ ਧੰਨਵਾਦ ਜੀ।
Thank you, ਧੰਨਵਾਦ ਜੀ।
ਇਹ ਸਨ ਕੋਚ ਹਰਭਗਵਾਨ ਸਿੰਘ ਜੀ ਤੇ ਇੱਥੇ ਹੋਰ ਵੀ ਨੌਜਵਾਨ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਵੀ ਲੰਬੇ ਸਮੇਂ ਤੋਂ, ਇੱਕ ਮਹੀਨੇ ਤੋਂ ਹਨਾ ਟ੍ਰੇਨਿੰਗ ਲੈ ਰਹੇ ਹੋ, ਕੈਂਪ ਦੇ ਵਿੱਚ ਹਿੱਸਾ ਬਣੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਮੈਂ ਜੀ ਪੰਜ ਸੱਤ ਸਾਲਾਂ ਤੋਂ ਬਾਅਦ, ਸੱਤ ਅੱਠ ਸਾਲਾਂ ਤੋਂ ਬਾਈ ਜੀ ਨਾਲ ਜੁੜਿਆ ਹੋਇਆ ਵਾਂ ਤੇ ਨਾਲ ਇਹਦੇ ਕੈਂਪ ਲਾਉਂਦੇ ਰਹਿੰਦੇ ਆ ਜੀ। ਤੇ ਪਰ ਮੈਂ ਵੀ ਇਸ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਤੁਰਨ ਦਾ ਕਰ ਰਿਹਾ ਵਾਂ ਤੇ ਅਸੀਂ ਇੱਕ ਮਹੀਨੇ ਤੋਂ ਇਹ ਤਿਆਰੀ ਕਰ ਰਹੇ ਹਾਂ ਵੀ ਬਾਈ ਦੀ ਕਿਰ- ਕਿਰਪਾ ਨਾਲ ਜੋ ਸਿੱਖਿਆ ਵਾ ਵੀ ਕੋਈ ਕੈਂਪ 'ਚੋਂ ਛੁੱਟੀ ਨਹੀਂ ਕੀਤੀ, ਸਭ ਤੋਂ ਪਹਿਲਾਂ ਆਉਣਾ, ਸਭ ਤੋਂ ਪਿੱਛੋਂ ਜਾਣਾ, ਪੂਰੀ ਮਿਹਨਤ ਕਰਨੀ, ਉਹ ਤਰੀਕੇ ਨਾਲ ਅਸੀਂ ਤੁਰ ਰਹੇ ਹਾਂ। ਤੇ ਸਾਨੂੰ ਤਕਰੀਬਨ ਨੌ ਦਸ ਘੰਟੇ ਹੋ ਚੱਲੇ ਆ ਵੀ ਏਡੀ ਕੋਈ ਗੱਲ ਤਾਂ ਸਾਨੂੰ ਲੱਗ ਨਹੀਂ ਰਹੀ। ਮਹਾਰਾਜ ਦੀ ਬਹੁਤ ਕਿਰਪਾ ਵਾ ਤੇ ਬਹੁਤ ਵਧੀਆ ਮਾਹੌਲ ਆ, ਬਹੁਤ ਬੱਚਿਆਂ 'ਚ ਵੀ ਸਾਰਿਆਂ 'ਚ ਬਹੁਤ ਅੱਛਾ, ਮੁੰਡਿਆਂ ਦੇ ਵਿੱਚ ਜਿੰਨੇ ਸੁਬਾਹ ਸੀ ਯਾਨੀ ਉਵੇਂ ਹੀ ਚੱਲ ਰਿਹਾ ਕੰਮ ਵੀ ਕੋਈ ਪੰਜਾਬ ਦੀ ਜਵਾਨੀ ਕੋਈ ਨਸ਼ਿਆਂ ਦੇ ਵਿੱਚ ਨਹੀਂ, ਵੀ ਤੁਸੀਂ ਆ ਕੇ ਦੇਖ ਸਕਦੇ ਹੋ। ਬਸ ਲੋੜ ਹੈ ਇੱਕ ਮਾਹੌਲ ਬਣਾਉਣ ਦੀ, ਇਦਾਂ ਦੇ ਮਾਹੌਲ ਬਣਦੇ ਰਹਿਣਗੇ ਤਾਂ ਇਦਾਂ ਦੀ ਜਵਾਨੀ ਦਾ ਸਾਰਾ ਪਹਿਰਾ ਸਹੀ ਚੱਲਦਾ ਰਹੂਗਾ।
ਜਿਵੇਂ ਆਮ ਹੀ ਮਨਾਂ ਦੇ ਵਿੱਚ ਸੋਚ ਬਣ ਜਾਂਦੀ ਨੌਜਵਾਨ ਮੁੰਡਿਆਂ ਦੇ ਜਾਂ ਬੱਚਿਆਂ ਦੇ, ਇਹ ਕੰਮ ਮੇਰੇ ਤੋਂ ਨਹੀਂ ਹੋਣਾ, ਇਹ ਬਹੁਤ ਔਖਾ, ਇਹ ਨਹੀਂ ਹੋਣਾ। ਜੇ ਉਹ ਸੋਚ ਨੂੰ ਪਾਸੇ ਛੱਡੀਏ ਤਾਂ ਹਰੇਕ ਕੰਮ ਹੋ ਸਕਦਾ।
ਹਾਂਜੀ, ਸੋਚ ਦੀ ਗੱਲ ਤੋਂ ਤੁਹਾਨੂੰ ਜਵਾਨ ਕਹਿਣਾ ਚਾਹੁੰਦਾ ਵੀ ਸੋਚ ਕਿੱਥੋਂ ਸ਼ੁਰੂ ਹੁੰਦੀ ਆ? ਸੋਚ ਆਪਣੇ ਮਾਈਂਡ ਤੋਂ ਸ਼ੁਰੂ ਹੁੰਦੀ ਆ। ਜਦੋਂ ਆਪਾਂ ਵਧੀਆ ਗੁਰਬਾਣੀ ਨਾਲ ਜੁੜਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਫਿਰ ਆਪਣੀ ਸੋਚ ਆਪੇ ਸ਼ੁੱਧ ਹੋਣ ਲੱਗ ਜਾਂਦੀ ਆ, ਫਿਰ ਅੰਦਰੋਂ ਆਪੇ ਉਹ ਅਵਸਥਾ ਬਣ ਜਾਂਦੀ ਆ, ਬੰਦਾ ਮਿਹਨਤ ਵੀ ਕਰਦਾ, ਉਹਦੇ ਕੰਮ ਵੀ ਕਰਦਾ। ਵੀ ਇਹ ਮਿਹਨਤ ਦੇ ਨਾਲ ਨਾਲ ਵੀ ਸਵਾ ਅੰਮ੍ਰਿਤ ਵੇਲੇ ਨੂੰ ਸਾਂਭਣਾ, ਮਹਾਰਾਜ ਦਾ ਨਾਂ ਲੈਣਾ, ਗੁਰਬਾਣੀ ਸੁਣਨੀ, ਪੜ੍ਹਨੀ, ਜਿੱਦਾਂ ਬਾਈ ਜੀ ਹੋਣੀ ਆ ਇਹਨਾਂ ਤੋਂ ਸਿੱਖ ਰਹੇ ਆ, ਇਹਨਾਂ ਦੇ ਵਿਚਾਰ ਸੁਣਨੇ, ਇਦਾਂ ਦੇ ਇਨਸਾਨਾਂ ਨੂੰ ਮਿਲਦੇ ਰਹਿਣਾ ਤੇ ਫਿਰ ਸਾਰਾ ਕੁਝ ਹੀ ਹੋ ਜਾਂਦਾ ਜੀ, ਪਰ ਕਰਨਾ ਉਹ ਪ੍ਰਮਾਤਮਾ ਨੇ ਜੀ।
ਬਾਈ ਜੀ, ਕੀ ਕਹੋਗੇ? ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਤੁਸੀਂ ਦੇਖਿਆ ਸਾਰਾ ਗਰਾਊਂਡ ਦੇ ਵਿੱਚ ਨੌਜਵਾਨ ਜਿਹੜੇ ਕੈਂਪ ਦਾ ਹਿੱਸਾ ਬਣ ਰਹੇ ਨੇ ਤੇ ਵਧੀਆ ਨੌਜਵਾਨੀ ਜਿਹੜੀ ਇੱਕ ਪਾਸੇ ਜਿਹੜੀ ਗਰਾਊਂਡਾਂ ਦੇ ਨਾਲ ਜੁੜ ਰਹੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ, ਤੁਸੀਂ ਇਸ ਵੇਲੇ ਰਾਤ ਨੂੰ ਆਏ, ਧੰਨਵਾਦ ਤੁਹਾਡਾ ਚੈਨਲ ਵਾਲਿਆਂ ਦਾ। ਤੇ ਮੈਂ ਆਪਣੇ ਵੱਲੋਂ ਇਹੀ ਕਹਿਣਾ, ਸਭ ਤੋਂ ਪਹਿਲਾਂ ਤਾਂ ਮੈਂ YouTube ਤੇ ਮੇਰੇ ਬੇਟੇ ਨੇ ਭਗਵਾਨ ਸਿੰਘ ਬਾਰੇ ਵੇਖਿਆ ਸੀ ਇਹਨਾਂ ਦੇ ਪ੍ਰੋਗਰਾਮ, ਤੇ ਉਹਨੇ ਮੈਨੂੰ ਮੋਟੀਵੇਟ ਕੀਤਾ। ਮੈਂ ਰੋਜ਼ਾਨਾ ਸੈਰ ਕਰਦਾ ਹੁੰਦਾ ਲਗਭਗ ਚਾਰ ਕਿਲੋ ਚਾਰ ਪੰਜ ਕਿਲੋਮੀਟਰ, ਤੇ ਉਹਨੇ ਮੈਨੂੰ ਕਿਹਾ ਤੁਸੀਂ ਮੋਟੀਵੇਟ ਹੋਰ ਹੋ ਜਾਓਗੇ, ਉੱਥੇ ਜਾਓ। ਇੱਥੇ ਮੈਂ ਜਾ ਕੇ ਵੇਖਿਆ ਬਹੁਤ ਨੌਜਵਾਨ ਬੜੇ ਹੌਸਲੇ ਨਾਲ ਸੈਰ ਕ- ਕਰ ਰਹੇ ਆ। ਮਤਲਬ ਵੀ ਉਹ ਕਹਿੰਦੇ ਅਸੀਂ ਬਾਰਾਂ ਘੰਟੇ ਦੀ ਬਜਾਏ ਚੌਵੀ ਘੰਟੇ ਕਰਾਂਗੇ ਸੈਰ। ਤੇ ਮੈਨੂੰ ਵੀ ਇੱਥੇ ਬਹੁਤ ਮੋਟੀਵੇਸ਼ਨ ਮਿਲੀ। ਮੈਂ ਅੱਗੇ ਤੋਂ ਹੋਰ ਮਤਲਬ ਸੈਰ ਵੀ ਕਰੂੰ, ਐਕਸਰਸਾਈਜ਼ ਵੀ ਕਰਿਆ ਕਰੂੰਗਾ। ਮੇਰੀ ਉਮਰ ਲਗਭਗ ਅਮ, ਮਤਲਬ ਅਠਾਹਠ ਈਅਰ ਹੈ, ਅਠਾਹਠ ਸਾਲ ਹੈ, ਤੇ ਮੈਂ ਬਿਲਕੁਲ ਤੰਦਰੁਸਤ ਹਾਂ। ਇਹ ਮੈਨੂੰ ਐਂ ਲੱਗਦਾ ਵੀ ਇਹ ਮੈਂ ਐਕਸਰਸਾਈਜ਼ ਕਰਦਾ, ਸੈਰ ਕਰਦਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਸਭ ਤੋਂ ਪਹਿਲਾਂ ਤੁਹਾਡਾ ਸਰੀਰ ਹੈ, ਜੇ ਤੰਦਰੁਸਤੀ ਹੈ ਤਾਂ ਫਿਰ ਹੀ ਸਭ ਕੁਝ ਤੁਸੀਂ ਪ੍ਰਾਪਤ ਕਰੋਗੇ। ਤੇ ਬਾਕੀ ਤੁਸੀਂ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂ ਦੀ ਸਿੱਖਿਆ ਤੇ ਚੱਲੋ, ਸਭ ਕੁਝ ਸਾਰਾ ਬਿਲਕੁਲ ਸਹੀ ਹੋਊਗਾ। ਜੋ ਤੁਸੀਂ ਚਾਹੋਗੇ ਉਹੀ ਕੁਝ ਮਿਲੀ ਜਾਊਗਾ ਤੁਹਾਨੂੰ, ਪਰ ਪਰਮਾ ਗੁਰੂ ਦੀ ਕਿਰਪਾ ਤੇ ਚੱਲੋ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਉਹਨਾਂ ਦੀ ਸਿੱਖਿਆ ਮੁਤਾਬਕ ਚੱਲੋ। ਜਿਹੜੇ ਜਵਾਨ ਭਟਕ ਰਹੇ ਆ, ਉਹ ਮੈਨੂੰ ਇਹੀ ਲੱਗਦਾ ਪੰਜਾਬ 'ਚ ਜੋ ਸਾਨੂੰ ਗੁਰੂਆਂ ਨੇ ਸਿੱਖਿਆ ਦਿੱਤੀ ਹੈ, ਗੁਰਬਾਣੀ ਹੈ, ਉਸ ਤੋਂ ਅਸੀਂ ਉਸ ਦੇ ਰਾਹ ਤੇ ਚੱਲ ਨਹੀਂ ਰਹੇ। ਦਿਖਾਵੇ 'ਚ ਗੁਰਦੁਆਰੇ ਮੱਥਾ ਟੇਕਣ ਜਾਂਦੇ ਆ, ਪਰ ਉਸ ਤੇ ਅਮਲੀ ਰੂਪ ਨਹੀਂ ਦਿੱਤਾ ਜਾ ਰਿਹਾ। ਇਹੀ ਸਾਡੇ 'ਚ ਘਾਟ ਹੈ। ਜੇ ਇਸ ਤੇ ਅਸੀਂ ਚੱਲ ਪਈਏ ਇਸ ਰਸਤੇ ਤੇ, ਸਾਰਾ ਪੰਜਾਬ ਹੀ ਰੰਗਲਾ ਪੰਜਾਬ ਬਣ ਜਾਏਗਾ, ਦੁਨੀਆ ਦੇ ਇੱਕ ਦੁਬਾਰਾ ਫਿਰ ਇਤਿਹਾਸ ਸਿਰਜੂਗਾ। ਵਾਹਿਗੁਰੂ।
ਜੀ, ਬਾਪੂ ਜੀ ਨੇ ਜਿਵੇਂ ਦੱਸਿਆ ਕਿ ਜੇਕਰ ਅ, ਗੁਰੂ ਮਹਾਰਾਜ ਦੀ ਓਟ ਆਸਰੇ ਅ, ਤਹਿਤ ਚੱਲਿਆ ਜਾਵੇ ਤਾਂ ਸਾਰਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਸਕਦਾ। ਵੱਡੀ ਗੱਲ ਆ, ਕਿਉਂਕਿ ਜਦੋਂ ਬਜ਼ੁਰਗ ਆ ਕੇ ਗਰਾਊਂਡਾਂ ਦੇ ਵਿੱਚ ਨੌਜਵਾਨਾਂ ਦਾ ਅ, ਉਹਨਾਂ ਦੀ ਲਾਠੀ ਬਣਦੇ, ਇੱਕ ਸਹਾਰਾ ਬਣਦੇ, ਉਹਨਾਂ ਨੂੰ ਜਿਹੜੀ ਅ, ਅ, ਪ੍ਰੇਰਣਾ ਦਿੰਦੇ ਆ, ਤਾਂ ਜਿਹੜੇ ਸਾਰੇ ਨੌਜਵਾਨ ਆ ਜਿਹੜੇ ਗਰਾਊਂਡਾਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਹੋਰ ਮਜ਼ਬੂਤ ਕ- ਅ, ਜਿਹੜਾ ਅ, ਸਿੱਧ ਕਰਦੇ ਨੇ। ਕਿਉਂਕਿ ਇੱਥੇ ਵੇਖਿਆ ਜਾਵੇ ਤਾਂ ਤੁਸੀਂ ਇੱਕ ਵਾਰੀ ਦੁਬਾਰਾ ਇੱਧਰ ਨੂੰ ਤਸਵੀਰਾਂ ਦਿਖਾ ਦਿਓ ਕਿ ਜਿਹੜੇ ਨੌਜਵਾਨ ਲਗਾਤਾਰ ਹੀ ਜਿਹੜੇ ਚੱਲ ਰਹੇ ਨੇ, ਕਿਉਂਕਿ ਇਹ ਦ੍ਰਿਸ਼ ਜਿਹੜਾ ਰਾਤ ਨੂੰ ਦਿਖਾ ਰਹੇ ਆ ਨੌ ਦਸ ਵਜੇ ਦਾ, ਕਿਉਂਕਿ ਨੌ ਦਸ ਵਜੇ ਗਰਾਊਂਡਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਰੌਣਕ ਲੱਗਣੀ, ਇਹ ਵੀ ਇੱਕ ਵੱਡੀ ਗੱਲ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਕੋਚ ਸਾਹਿਬ ਦੇ ਨਾਲ ਜਿਹੜਾ ਪੋਡਕਾਸਟ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਜਿਹੜੀ ਨਿੱਕੀ ਨਿੱਕੀ ਜਾਣਕਾਰੀ ਜਿਹੜੀ ਗਰਾਊਂਡਾਂ ਦੇ ਨਾਲ ਜੁੜੇ ਅ, ਲੋਕ ਨੇ, ਜਿਹੜੇ ਨੌ- ਗਰਾਊਂਡਾਂ ਨਾਲ ਜੁੜੇ ਨੌਜਵਾਨ ਨੇ, ਜਿਨ੍ਹਾਂ ਨੂੰ ਇਸ ਚੀਜ਼ ਤੋਂ ਸੇਧ ਲੈਣ ਦੀ ਲੋੜ ਆ ਜਾਂ ਖਾਣ ਪੀਣ ਦੇ ਵਿੱਚ ਕੀ ਪਰਹੇਜ਼ ਕਰਨੇ ਆ ਤੇ ਕਿਸ ਤਰ੍ਹਾਂ ਦੀ ਜਿਹੜੀ ਕਸਰਤ ਕਰਨੀ ਹੈ, ਸਾਰੇ ਉਸ ਪੋਡਕਾਸਟ ਦੇ ਵਿੱਚ ਜ਼ਰੂਰ ਦੱਸਾਂਗੇ। ਉਮੀਦ ਕਰਦੇ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਧੰਨਵਾਦ।